ਮੁਲਾਜ਼ਮ ਨੇ ਸਰਕਾਰ ਦੀ ਰੀੜ੍ਹ ਦੀ ਹੱਡੀ, ਇਹਨਾਂ ਨੇ ਵਾਰ ਕੀਤਾ ਮੁਲਾਜ਼ਮਾਂ ਤੇ, ਉਹਨਾਂ ਦੇ ਹੱਕਾਂ ਨੂੰ ਨਾ ਦਿੰਦੇ ਹੋਏ ਉਹਨਾਂ ਨੇ ਆਪਣੀ ਰੀੜ੍ਹ ਦੀ ਹੱਡੀ ਤੇ ਵਾਰ ਕੀਤਾ ਸਰਕਾਰ ਦੇ, ਜਿਹਨੂੰ ਅਸੀਂ ਇੰਨੇ ਚਾਵਾਂ ਨਾਲ ਲੈ ਕੇ ਆਏ ਸੀ। ਹੁਣ ਆਪਣੇ ਹੱਕਾਂ ਵਾਸਤੇ ਸਾਨੂੰ ਸਾਰਿਆਂ ਨੂੰ ਜਾਗਣਾ ਪਏਗਾ। ਜੇ ਅਸੀਂ ਨਾ ਜਾਗੇ ਤੇ ਅਸੀਂ ਆਪਣੇ ਅਧਿਕਾਰ ਤਾਂ ਖੋ ਰਹੇ ਹਾਂ, ਹੋਰਾਂ ਦੇ ਹੱਕਾਂ ਦਾ ਵੀ ਅਸੀਂ ਹਨਨ ਕਰ ਰਹੇ ਹਾਂ। ਜਾਗੋ ਮੁਲਾਜ਼ਮੋ, ਜਾਗੋ। ਕਹਿੰਦੇ ਆ, विरासत में जमीन मिल सकती है, विरासत में जमीन जायदाद मिल सकती है, पर अपने हिस्से का आसमान खुद बनाना पड़ता है, खुद बनाना पड़ता है। ਆਪਣੇ ਹਿੱਸੇ ਦਾ ਆਸਮਾਨ ਸਾਨੂੰ ਖੁਦ ਬਣਾਉਣਾ ਪਏਗਾ। ਉਸ ਲਈ ਤੁਹਾਨੂੰ ਸਾਰਿਆਂ ਨੂੰ ਜਾਗਰਿਤ ਹੋਣਾ ਪਏਗਾ। ਜ਼ੋਰਦਾਰ ਨਾਰਾ ਹੈ, ਮੁਲਾਜ਼ਮ ਏਕਤਾ। ਹੱਥ ਚੱਕ ਕੇ ਜ਼ੋਰਦਾਰ, ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਹੁਣ ਸਾਡੇ ਸ਼ੇਰਾਂ ਦੇ ਸ਼ੇਰ ਬਲਰਾਜ ਸਿੰਘ ਜੀ ਨੂੰ ਮੈਂ ਕਹੂੰਗੀ ਆ ਕੇ ਚਲੋ, ਉਹ ਸਾਡੇ ਬੜੇ ਮਿਹਨਤੀ ਇਮਾਨਦਾਰ ਸਾਥੀ ਜਿਹੜੇ ਬ੍ਰਾਂਚਿਸ ਵਿੱਚ ਬੈਠੇ ਕੰਮ ਕਰ ਰਹੇ ਨੇ, ਜਿਨ੍ਹਾਂ ਵਾਸਤੇ ਹਾਜ਼ਰੀ ਲਗਾਉਣਾ ਬੜਾ ਜ਼ਰੂਰੀ ਹੈ, ਉਹਨਾਂ ਨੂੰ ਜਗਾਉਣਗੇ ਸ਼ੇਰ ਸਾਡਾ। ਕਹਿੰਦੇ, ਮੁਲਾਜ਼ਮਾ ਜਾਗ ਵਈ, ਹੁਣ ਜਾਗੋ ਆਈਆਂ। ਉਹ ਸਰਕਾਰ ਦਾ ਸਿਆਪਾ ਜਿਵੇਂ ਪਿੱਟ ਸਕਦਾ ਪਿੱਟ ਲਓ। ਕਹਿੰਦੇ, खून पसीना बहाना पड़ता है, खून पसीना बहाना पड़ता है, किरदार थोड़ा वक्त मांगता है, निराश मत होना अगर मिला नहीं कुछ, बड़ी कामयाबी वक्त मांगती है। ਜਿਹੜੀ ਵੱਡੀ ਕਾਮਯਾਬੀ ਹੈ, ਥੋੜਾ ਵਕਤ ਮੰਗਦੀ ਹੈ। ਇਸ ਲਈ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। ਆਪਾਂ ਵੱਡੀਆਂ ਵੱਡੀਆਂ ਸਰਕਾਰਾਂ, ਜਿਹੜੀ ਰਵਾਇਤੀ ਸਰਕਾਰਾਂ ਸੀ, ਉਹਨਾਂ ਨੂੰ ਆਪਣੀ ਜੁੱਤੀ ਥੱਲੇ ਦਿੰਦੇ ਹਰਾ ਦਿੱਤਾ। ਤੇ ਇਹ ਆਮ ਆਦਮੀ ਪਾਰਟੀ ਸਰਕਾਰ ਕੀ ਹੈ? ਇਹ ਵੀ ਕੋਈ ਆਪਣੇ ਵੱਡੇ ਸੁਪਨੇ ਲੈ ਕੇ ਨਾ ਬੈਠੇ। ਜਿਵੇਂ ਅਸੀਂ ਮੁਲਾਜ਼ਮਾਂ ਨੇ ਇਹਨਾਂ ਨੂੰ ਜਿਤਾਇਆ, ਅਸੀਂ ਇਹਨਾਂ ਨੂੰ ਹਰਾਉਣਾ ਵੀ ਜਾਣਦੇ ਹਾਂ। ਤੇ ਹੁਣ ਮੈਂ ਬੇਨਤੀ ਕਰਾਂਗੀ ਸਰ ਅਗਲੇ ਬੁਲਾਰੇ, ਹੁਣ ਮੈਂ ਬੇਨਤੀ ਕਰਾਂਗੀ ਮਿਥੁਨ ਸਰ ਵੀ। ਸਾਡੀ ਦੇਖੋ ਜੁਆਇੰਟ ਐਕਸ਼ਨ ਕਮੇਟੀ ਦੇ ਸਾਰੇ ਮੈਂਬਰ ਇੱਥੇ ਖੜਨ ਦੀ ਬਜਾਏ ਬ੍ਰਾਂਚਸ ਉੱਪਰ ਜਾ ਕੇ ਬੁਲਾਉਣ ਜਾ ਰਹੇ ਆ, ਸੱਦਾ ਦੇਣ ਜਾ ਰਿਹਾ। ਕੀ ਕਹਿਣ ਜਾ ਰਿਹਾ? ਉਹ ਮੇਰੇ ਮਾਮੇ ਦਾ ਵਿਆਹ ਆ, ਆ ਜਾਓ, ਲੇਡੀ ਸੰਗੀਤ ਧਰਿਆ ਹੋਇਆ, ਆ ਜਾਓ। ਬਸ ਸ਼ਰਮ ਹੀ ਨਹੀਂ ਆਉਂਦੀ ਸਾਨੂੰ ਸਾਰਿਆਂ ਨੂੰ। ਕਿਉਂ ਨਹੀਂ ਆਉਂਦੀ ਸਾਨੂੰ ਸ਼ਰਮ? ਕੀ ਸਾਡੇ ਡੀਏ ਮਿਲ ਚੁੱਕੇ ਆ? ਕੀ ਸਾਡੀ ਡਿਮਾਂਡਾਂ ਪੂਰੀਆਂ ਹੋ ਚੁੱਕੀਆਂ? ਕੀ ਸਾਨੂੰ ਤਰਸ ਨਹੀਂ ਆਉਂਦਾ ਕਿ ਜਿਹੜੇ ਆਊਟਸੋਰਸ ਵਾਲੇ ਰੋ ਰਹੇ ਨੇ? ਕੀ ਸਾਨੂੰ ਕੱਚੇ ਮੁਲਾਜ਼ਮਾਂ ਤੇ ਤਰਸ ਨਹੀਂ ਆਉਂਦਾ? ਹੋਰ ਤਾਂ ਛੱਡੋ ਪਰੇ, ਕਿ ਆਪਣੇ ਆਪ ਤੇ ਤਰਸ ਨਹੀਂ ਆਉਂਦਾ ਕਿ ਤੁਹਾਨੂੰ ਰਿਟਾਇਰ ਹੋ ਕੇ ਪੈਨਸ਼ਨ ਨਹੀਂ ਮਿਲਣੀ?